ਇਹਦੇ ਤੇ ਕਲੋਨੀਅਲ ਟੱਚ ਰਿਮੂਵ ਕੀਤਾ ਹੈ। ਪਿਛਲੇ 2-4 ਸਾਲ ਤੋਂ ਇਹ ਭਾਰਤੀ ਸ਼ਬਦ ਹੈ, ਉਹ ਜ਼ਿਆਦਾ ਪਿਆਰਾ ਹੈ। ਜੇ ਉਹਦੇ 'ਚ ਹਿੰਦੂ ਨੈਸ਼ਨਲਿਜ਼ਮ ਉੱਡ ਜਾਵੇ ਤਾਂ ਬਹੁਤ ਚੰਗੀ ਚੀਜ਼ ਹੈ, ਜੇ ਰਾਸ਼ਟਰੀ ਨੈਸ਼ਨਲਿਜ਼ਮ ਹੋ ਜਾਵੇ ਤਾਂ ਬਹੁਤ ਚੰਗੀ ਚੀਜ਼ ਹੈ। ਤੇ ਰਾਸ਼ਟਰ ਭਾਸ਼ਾ ਤੇ ਰਾਸ਼ਟਰ ਚਿੰਨ੍ਹਾਂ ਦੇ ਨਾਲ ਜੁੜਦੇ ਜੇ ਕਾਨੂੰਨ ਆਉਂਦੇ ਆ, ਅੱਛੀ ਚੀਜ਼ ਹੈ। ਇਹ ਜਿਹੜਾ ਕਲੋਨੀਅਲ ਸਾਡੇ ਉੱਤੇ ਗਾਊਨ ਪਿਆ ਹੋਇਆ ਸੀ, ਉਹ ਲਾਹਿਆ, ਇਹ ਕੋਈ ਮਾੜੀ ਚੀਜ਼ ਨਹੀਂ ਹੈ।
ਭਾਰਤੀ ਨਿਆਂ ਸੰਹਿਤਾ ਇਹਨਾਂ ਨੇ ਇੰਟਰੋਡਿਊਸ ਕੀਤੀ ਹੈ, ਇਹ ਕਿੰਨੀ ਕੁ ਯੂਜ਼ਫੁਲ ਰਹੇਗੀ?
ਪਹਿਲੀ ਜਿਹੜੇ ਇੰਨੇ ਸੈਂਚੁਰੀ ਚੱਲ ਗਈ, ਉਹ ਕਿੰਨੇ ਕੁ ਯੂਜ਼ਫੁਲ ਸੀਗੀ? ਗੱਲ ਇਹ ਹੈ ਕਿ ਇਸ ਕਾਨੂੰਨ ਦੇ ਵਿੱਚ ਪ੍ਰਯਾਸ ਕੀ ਹੋਇਆ? ਜਦੋਂ ਕਰਨਾ ਹੀ ਸੀਗਾ, ਐਡਾ ਵੱਡਾ ਕਾਨੂੰਨ ਲੈ ਕੇ ਆਏ ਹੋ, ਇਹ ਦੂਜੇ ਕਾਨੂੰਨ ਉਡਾ ਦਿੰਦੇ ਸਾਰੇ। ਬਹੁਤ ਜ਼ਿਆਦਾ ਖੁੱਲ੍ਹ ਮਿਲੀ ਹੋਈ ਆ ਪੁਲਿਸ ਨੂੰ, ਜਿਹੜਾ ਪੁਲਿਸ ਧੱਕੇ ਕਰਦੀ ਹੈ, ਐਂਡ ਖੁੱਲ੍ਹ ਵੀ ਤਾਂ ਮਿਲੀ ਹੋਈ ਹੈ ਕਿ ਜੱਜਾਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ।
ਇਮੀਡੀਏਟ ਇਹ ਨਵਾਂ ਐਕਟ ਆ ਗਿਆ, ਸਟੂਡੈਂਟ ਦੇ ਇਸ ਗੱਲ ਦਾ ਕੀ ਇਫੈਕਟ ਪਊ?
ਲਾਅ ਕਾਲਜ ਚ ਪੜ੍ਹ ਕੇ ਆਇਆ, ਇੱਥੇ ਕੰਮ ਆਇਆ ਕਦੇ? ਮਾੜੀ ਨਹੀਂ ਹੈ ਐਕਸਰਸਾਈਜ਼, ਪਰ ਹਲੇ ਬਹੁਤ ਇਨਕੰਪਲੀਟ ਹੈ। ਜਿਹੜਾ ਪਹਿਲਾ ਸੀ ਉਹਦੇ 'ਚ ਵੀ ਧੱਕੇ ਹੁੰਦੇ ਸੀ, ਇਹਦੇ 'ਚ ਵੀ ਧੱਕੇ ਹੋਣਗੇ।
ਨਮਸਕਾਰ ਦੋਸਤੋ, Jujhar Times ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਜਿੱਦਾਂ ਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਤਿੰਨ ਨਿਯਮ ਕਾਨੂੰਨ 1 ਜੁਲਾਈ ਤੋਂ 2024 ਤੋਂ ਹੋਂਦ ਵਿੱਚ ਆ ਚੁੱਕਿਆ ਹੈ। ਇਹ ਕੀ ਕਾਨੂੰਨ ਹੈ, ਇਹ ਕਿੱਦਾਂ ਵਰਕ ਕਰੇਗਾ, ਇਸ ਸੰਬੰਧੀ ਅਸੀਂ ਐਕਸਪਰਟ, ਕਾਨੂੰਨੀ ਐਕਸਪਰਟਸ ਸ਼੍ਰੀ ਹਰੀਸ਼ ਰਾਏ ਢਾਂਡਾ ਜੀ ਨੂੰ ਚਰਚਾ 'ਚ ਸ਼ਾਮਲ ਕੀਤਾ ਹੈ। ਉਹ ਤੁਹਾਨੂੰ ਵਿਸਤਾਰ 'ਚ ਦੱਸਣਗੇ। ਢਾਂਡਾ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਧੰਨਵਾਦ ਜੀ ਭੈਣ ਜੀ।
ਢਾਂਡਾ ਸਾਹਿਬ, BNS, BNSS and BSA, ਇਹ ਇੱਕ ਨਵੇਂ ਸ਼ਬਦ ਤੁਹਾਡੀ ਡਿਕਸ਼ਨਰੀ 'ਚ ਐਡ ਹੋਏ ਨੇ, ਇਹਨਾਂ ਬਾਰੇ ਥੋੜਾ ਵਿਸਤਾਰਪੂਰਵਕ।
ਕੁਝ ਵਿਸਤਾਰ ਨਹੀਂ, ਦਿਸ ਰਿਪਲੇਸ ਕੀਤੇ ਆ ਪੁਰਾਣੇ ਤਿੰਨ ਕਾਨੂੰਨ। ਦੋ ਤਾਂ ਪਿਓਰਲੀ ਕ੍ਰਿਮੀਨਲ ਲਾਅ ਨੂੰ ਡੀਲ ਕਰਦੇ ਆ, ਜਿਹੜੇ ਇੰਡੀਅਨ ਪੈਨਲ ਕੋਡ ਨੂੰ ਸਬਸਟੀਟਿਊਟ ਕੀਤਾ। ਹਾਲੇ ਨਾਮ ਹੌਲੀ ਹੌਲੀ ਚੇਤੇ ਹੋਣਗੇ, ਭਾਰਤੀ ਨਿਆਂ ਸੰਹਿਤਾ। ਤੇ CrPC ਨੂੰ ਕੀਤਾ ਹੈਗਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਐਂਡ ਐਵੀਡੈਂਸ ਐਕਟ ਨੂੰ ਕੀਤਾ ਭਾਰਤੀ ਸਾਕਸ਼ਯ ਅਧਿਨਿਯਮ। ਨਾਓ ਪਹਿਲੀ ਚੀਜ਼ ਤਾਂ ਇਹ ਹੈ ਕਿ ਇਹਦੇ ਤੇ ਕਲੋਨੀਅਲ ਟੱਚ ਰਿਮੂਵ ਕੀਤਾ ਹੈ। ਇੰਡੀਜੀਨੀਅਸ ਨਾਮ ਤੋਂ, ਪ੍ਰਭਾਵ ਤੋਂ ਇਹ ਇੰਡੀਅਨ ਸਿਵਲਾਈਜੇਸ਼ਨ ਨਾਲ ਜੋੜਨ ਲਈ ਜਿਹੜਾ ਨਵਾਂ ਨੈਸ਼ਨਲਿਜ਼ਮ ਮੌਜੂਦਾ ਸਰਕਾਰ ਲੈ ਕੇ ਆ ਰਹੀ ਹੈ। ਅੱਛੀ ਵੀ ਚੀਜ਼ ਹੈ। ਜੇ ਉਹਦੇ 'ਚ ਹਿੰਦੂ ਨੈਸ਼ਨਲਿਜ਼ਮ ਉੱਡ ਜਾਵੇ ਤਾਂ ਬਹੁਤ ਚੰਗੀ ਚੀਜ਼ ਹੈ, ਜੇ ਰਾਸ਼ਟਰੀ ਨੈਸ਼ਨਲਿਜ਼ਮ ਹੋ ਜਾਵੇ ਤਾਂ ਬਹੁਤ ਚੰਗੀ ਚੀਜ਼ ਹੈ। ਐਂਡ ਇੱਕ ਭਾਰਤੀ ਸ਼ਬਦ, ਇੰਡੀਅਨ ਤੋਂ ਭਾਰਤੀ, ਹੁਣ ਪਿਛਲੇ 2-4 ਸਾਲ ਤੋਂ ਇਹ ਭਾਰਤੀ ਸ਼ਬਦ ਹੈ, ਉਹ ਜ਼ਿਆਦਾ ਪਿਆਰਾ ਹੈ। ਐਂਡ ਨੋ ਡਾਊਟ ਕੋਈ ਇਹਦੇ ਚ ਬੁਰਾਈ ਵੀ ਨਹੀਂ ਹੈ। ਹਰੇਕ ਲੋਕੀ ਕਨਸਟੀਟਿਊਸ਼ਨ 'ਚ ਵੀ provide, India means Bharat. Bharat is Indian's old name. India is a name given by West world.
ਜਿਹੜਾ ਤੁਸੀਂ ਕਹਿੰਦੇ IPC ਦੀ ਜਗ੍ਹਾ ਤੇ ਭਾਰਤੀ ਨਿਆਂ ਸੰਹਿਤਾ ਇਹਨਾਂ ਨੇ ਇੰਟਰੋਡਿਊਸ ਕੀਤੀ ਹੈ, ਇਹ ਕਿੰਨੀ ਕੁ ਯੂਜ਼ਫੁਲ ਰਹੇਗੀ ਆਉਣ ਵਾਲੇ ਲੋਕਾਂ ਵਾਸਤੇ?
ਯੂਜ਼ਫੁਲ ਬੇਯੂਜ਼ਫੁਲ ਨੂੰ ਛੱਡੋ ਤੁਸੀਂ। ਪਹਿਲੀ ਜਿਹੜੇ ਇੰਨੇ ਸੈਂਚੁਰੀ ਚੱਲ ਗਈ, ਉਹ ਕਿੰਨੇ ਕੁ ਯੂਜ਼ਫੁਲ ਸੀਗੀ? ਉਹਦਾ ਦੁਰਉਪਯੋਗ ਨਹੀਂ ਸੀ ਹੁੰਦਾ? ਉਹਦਾ ਦੁਰਉਪਯੋਗ ਕਰਦੀ ਸੀ ਪੁਲਿਸ ਤੇ ਜੱਜਸ ਵੀ ਅੱਖਾਂ ਬੰਦ ਕਰ ਲੈਂਦੇ ਸੀਗੇ। ਇਹਦੇ ਬਾਰੇ ਛੱਡੋ ਤੁਸੀਂ। ਗੱਲ ਇਹ ਹੈ ਕਿ ਇਸ ਕਾਨੂੰਨ ਦੇ ਵਿੱਚ ਪ੍ਰਯਾਸ ਕੀ ਹੋਇਆ? ਪ੍ਰਯਾਸ ਇੱਕ ਤਾਂ ਇਹ ਹੋਇਆ ਹੈ ਕਿ ਕੁਝ ਇਹੋ ਜਿਹੇ ਚੈਲੰਜਸ ਹੈ ਜਿਹੜੇ ਮੁਲਕ ਫੇਸ ਕਰ ਰਿਹਾ ਹੈ, ਉਹਨਾਂ ਨੂੰ ਵਿੱਚ ਇੰਕਲੂਡ ਕੀਤਾ, ਜਿਵੇਂ ਟੈਰਰਿਜ਼ਮ ਹੈ, ਸੈਡੇਸ਼ਨ ਦਾ ਉਡਾ ਕੇ waging the war against the nation ਲੈ ਆਏ, ਹਿੰਦੁਸਤਾਨ ਦੀ ਜਮਹੂਰੀਅਤ ਦੇ ਖਿਲਾਫ ਕੋਈ ਲੜਾਈ ਲੜਦਾ ਹੈ। ਫਿਰ ਪੈਰਾਮੀਟਰਸ ਵੀ ਲੈ ਆਏ ਕਿ ਜਿਹੜਾ ਇੰਡੀਅਨ ਹੈ ਜਾਂ ਇੰਡੀਅਨ ਸ਼ਿਪ ਤੇ ਹੈ ਕਿਤੇ ਜਾਂ ਇੰਡੀਆ 'ਚ ਹੈ ਕੋਈ, ਉਹਦੇ ਤੇ ਕਾਨੂੰਨ ਲਾਗੂ ਹੋਣਗੇ। ਮਤਲਬ ਕਿ ਕ੍ਰਾਈਮ ਉਹ ਚਾਹੇ ਕਰਦਾ ਹੈਗਾ ਅਮਰੀਕਾ 'ਚ, ਇੰਡੀਅਨ ਹੈ, ਤਾਂ ਇਹ ਕਾਨੂੰਨ ਲਾਗੂ ਹੋਊਗਾ। ਇਹ ਇੱਕ ਇਹਦੇ 'ਚ ਚੇਂਜ ਆਈ ਹੈ। ਇੱਕ ਚੇਂਜ ਇਹਦੇ 'ਚ ਇਹ ਆਈ ਹੈ ਕਿ ਜਿਹੜੀ ਉਮਰ ਹੈ ਬੱਚੇ ਦੀ, ਉਹ 7 ਸਾਲ ਰਿਟੇਨ ਰੱਖੀ ਹੈ ਕਿ ਜੇ 7 ਸਾਲ ਤੋਂ ਉੱਪਰ ਹੈ ਬੱਚਾ ਤਾਂ ਹੀ ਕ੍ਰਾਈਮ ਉਹਦੇ ਤੇ ਲੱਗਦਾ ਹੈ। ਬਟ ਨਾਲ ਇਹ ਵੀ ਕੀਤੀ ਹੈ, ਥੋੜੀ ਚੇਂਜ ਕੀਤੀ ਹੈ, ਕਿਉਂਕਿ ਵਰਲਡ ਦੇ ਵਿੱਚ ਕਈ ਜਗ੍ਹਾ ਤੇ, ਇੰਗਲੈਂਡ ਦੇ ਵਿੱਚ 10 ਸਾਲ ਦੀ ਏਜ ਹੈ, ਕਿਤੇ 14 ਸਾਲ ਦੀ ਏਜ ਹੈ, ਜਰਮਨੀ ਦੇ ਵਿੱਚ, ਕਿ 12 ਸਾਲ, 7 ਤੋਂ 12 ਚ ਇਹ ਵੀ ਦੇਖਣਗੇ ਕਿ ਬੱਚੇ ਦੀ ਗਰੋਥ ਹੈ ਕਿ ਨਹੀਂ ਹੈ।
ਜੀ ਜੀ ਜੀ
ਜੇ ਗਰੋਥ ਨਹੀਂ ਹੈ ਤਾਂ 12 ਸਾਲ ਵਾਲਾ ਵੀ ਮਾਫੀ ਪ੍ਰਾਪਤ ਕਰ ਸਕਦਾ ਹੈ। ਠੀਕ ਹੈ। ਇਸੇ ਤਰ੍ਹਾਂ ਐਕਸੈਪਸ਼ਨਸ ਹੈ ਜਿਹੜੀਆਂ ਇਹਦੇ ਵਿੱਚ, ਜਨਰਲ ਐਕਸੈਪਸ਼ਨਸ, ਉਹਦੀ ਲਿਸਟ ਨੂੰ ਮੋਰ ਡਿਫਾਈਨ ਕੀਤਾ ਹੈ, ਕਈ ਕੁਝ ਇੰਕਲੂਡ ਕੀਤਾ ਹੈ। ਫਿਰ ਕ੍ਰਾਈਮ ਹੈ ਜਿਹੜਾ, ਉਹਦੀ ਸੰਗੀਨਤਾ ਦੇ ਵੱਖ-ਵੱਖ ਪਹਿਲੂ ਬਣਾਏ ਹੈ। ਜੇ ਇੱਕ ਬੰਦਾ ਆਲਰੇਡੀ ਇੱਕ ਕ੍ਰਾਈਮ ਕਰ ਚੁੱਕਾ, ਦੂਜੀ ਵਾਰ ਕਰਦਾ ਹੈ, ਉਹਨੂੰ ਜ਼ਿਆਦਾ ਸਜ਼ਾ ਹੈ। ਜਿਹੜਾ ਉਮਰ ਕੈਦ ਜ਼ਾਬਤਾ ਹੈ, ਜੇ ਉਹ ਮੁੜ ਕੇ ਮਰਡਰ ਕਰਦਾ ਹੈ, ਉਹਨੂੰ ਫਿਰ ਜਾਂ ਤਾਂ ਡੈਥ ਜਾਂ ਤਾਂ ਜ਼ਿੰਦਗੀ ਅੰਦਰ, ਮਤਲਬ ਕਿ ਉਹ ਜਿੰਨੀ ਉਹਦੀ ਲਾਈਫ ਹੈ। ਮਤਲਬ ਇਸ ਕਿਸਮ ਦੇ। ਇਸੇ ਤਰ੍ਹਾਂ ਕ੍ਰਿਮੀਨਲ ਲਾਜ਼ 'ਚ ਵੀ ਲੈ ਕੇ ਆਏ ਆ ਕਿ ਜੇ ਤੁਸੀਂ ਆਪਣੀ ਆਫੀਸ਼ੀਅਲ ਪੋਜੀਸ਼ਨ ਲੈ ਕੇ ਕਿਸੇ ਨਾਲ ਇੰਟਰਕੋਰਸ ਕਰਦੇ ਹੋ, ਚਾਹੇ ਉਹ ਰੇਪ ਨਹੀਂ ਹੈ, ਉਹਨੂੰ ਵੀ ਕਲਪੇਬਿਲਿਟੀ 'ਚ ਲੈ ਕੇ ਆਏ ਆ। 377 ਉਡਾਇਆ ਹੈ, ਜਿਹੜੀਆਂ ਕੋਰਟਸ ਨੇ ਫੈਸਲੇ ਕੀਤੇ ਕਿ ਕਾਨੂੰਨ ਹੈ ਜਿਹੜੇ ਕਿ ਇਹ ਨਹੀਂ ਸਹੀ, ਉਹਨਾਂ ਨੂੰ ਚੇਂਜ ਵੀ ਕੀਤਾ ਹੈ। ਕੁਝ ਕਾਨੂੰਨ ਐਸੇ ਜਿਹੜੇ ਇੰਡੀਪੈਂਡੈਂਟ ਲਾਜ਼ ਹੈ, ਉਹਨਾਂ ਨੂੰ ਡਿਲੀਟ ਵੀ ਕੀਤਾ ਹੈ, ਪਰ ਕੁਝ ਰਿਟੇਨ ਵੀ ਕਰ ਲਏ, ਕਈ ਰਿਟੇਨ ਵੀ ਕਰ ਲਏ ਹੈ।
ਜੀ ਜੀ
ਬਟ
ਤੁਹਾਡਾ ਇਹਦੇ ਬਾਰੇ ਕੀ ਨਜ਼ਰੀਆ? ਤੁਸੀਂ ਇਸ ਐਕਟ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਇਹ ਮਾੜੀ ਨਹੀਂ ਹੈ ਐਕਸਰਸਾਈਜ਼, ਪਰ ਹਾਲੇ ਬਹੁਤ ਇਨਕੰਪਲੀਟ ਹੈ। ਜਦੋਂ ਕਰਨਾ ਹੀ ਸੀਗਾ, ਤੁਸੀਂ ਇੰਨੀ ਵੱਡੀ ਐਕਸਰਸਾਈਜ਼ ਕੀਤੀ ਸੀ, ਫੈਨਫੇਅਰ ਨਾਲ ਐਡਾ ਵੱਡਾ ਕਾਨੂੰਨ ਲੈ ਕੇ ਆਏ ਹੋ, ਇਹ ਦੂਜੇ ਕਾਨੂੰਨ ਉਡਾ ਦਿੰਦੇ ਸਾਰੇ।
ਲਾਈਕ?
ਹੁਣ ਟਰਮੀਨੇਸ਼ਨ ਆਫ ਪ੍ਰੈਗਨੈਂਸੀ, ਇਹਦਾ ਕਾਨੂੰਨ ਅਲੱਗ ਹੈ। ਕਰਪਸ਼ਨ ਐਕਟ ਦਾ ਕਾਨੂੰਨ ਅਲੱਗ ਹੈ। ਫਿਰ ਇਹਦਾ ਟ੍ਰੇਡਮਾਰਕ ਦਾ ਕਾਨੂੰਨ ਅਲੱਗ ਹੈ।
ਬਿਲਕੁਲ ਬਿਲਕੁਲ
ਇਹ ਸੈਂਕੜੇ ਕਾਨੂੰਨ ਹੈ ਜਿਹੜੇ ਲਿਸਟ 'ਚ ਹੈ। ਇੱਕ ਉਡਾ ਦਿੰਦੇ ਕਾਨੂੰਨਾਂ ਦੀ ਲਿਸਟ 'ਚੋਂ, ਇੱਕ 'ਚ ਹੀ ਲੈ ਆਓ, ਚੈਪਟਰਸ ਬਣਾ ਲਓ, ਇਹਦੇ 'ਚ ਲੈ ਆਓ ਸਾਰੇ ਚੈਪਟਰਸ ਬਣਾ ਕੇ ਇੱਕ ਆਈਪੀਸੀ ਬਣ ਜਾਂਦੀ। ਚਲੋ ਇੰਡੀਅਨ ਪੈਨਲ ਕੋਡ ਨਹੀਂ ਕਹਿੰਦਾ ਇਹਨੂੰ, ਜੋ ਹੁਣ ਕਹਿੰਦੇ ਆ ਉਹ ਕਹਿ ਲੈਣ, ਕੋਈ ਫਰਕ ਨਹੀਂ ਪੈਂਦਾ। ਬਟ ਅੱਛਾ ਵੀ ਹੈ ਤੁਹਾਡਾ ਰਾਸ਼ਟਰ ਭਾਸ਼ਾ ਤੇ ਰਾਸ਼ਟਰ ਚਿੰਨ੍ਹਾਂ ਦੇ ਨਾਲ ਜੁੜਦੇ ਜੇ ਕਾਨੂੰਨ ਆਉਂਦੇ ਆ, ਅੱਛੀ ਚੀਜ਼ ਹੈ। ਇਹ ਜਿਹੜਾ ਕਲੋਨੀਅਲ ਸਾਡੇ ਉੱਤੇ ਗਾਊਨ ਪਿਆ ਹੋਇਆ ਸੀ ਉਹ ਲਾਹਿਆ, ਇਹਦੇ ਕੋਈ ਮਾੜੀ ਚੀਜ਼ ਨਹੀਂ ਹੈ। ਪਰ ਇਹਨੂੰ ਬਾਕੀ ਹੁਣ ਇਹਨੂੰ ਪੜ੍ਹਿਆ ਜਾਊਗਾ ਇਨ ਡਿਟੇਲ। ਇਹਦੇ ਤੇ ਇਦਾਂ ਹੀ ਟਿੱਪਣੀ ਕਰਨੀ ਕਿ ਜੀ ਇਹ ਗਲਤ ਹੈ, ਡਰਕੋਨੀਅਨ ਹੈ, ਨਹੀਂ। ਜਿਹੜਾ ਪਹਿਲਾਂ ਸੀ ਉਹਦੇ 'ਚ ਵੀ ਧੱਕੇ ਹੁੰਦੇ ਸੀ, ਇਹਦੇ 'ਚ ਵੀ ਧੱਕੇ ਹੋਣਗੇ, ਪਰ ਧੱਕੇ ਰੋਕਣ ਲਈ ਕੀ ਪ੍ਰਤੀਕਿਰਿਆ, ਉਹ ਇਹਦੇ 'ਚ ਮਿਸਿੰਗ ਹੈ। ਜੇ ਪੁਲਿਸ ਅਫਸਰ ਨਜਾਇਜ਼ ਕੇਸ ਰਜਿਸਟਰ ਕਰਕੇ ਅੰਦਰ ਕਰਦਾ ਹੈ, ਤਾਂ ਉਹਦੇ ਤੇ ਕੀ ਐਕਸ਼ਨ ਲੈਣਾ, ਉਹ ਮਿਸਿੰਗ ਹੈ, ਹੋਣੇ ਚਾਹੀਦੇ ਆ ਉਹ ਵੀ। ਇਹ ਕਿਉਂਕਿ ਜਿੰਨੀ ਬਹੁਤ ਜ਼ਿਆਦਾ ਖੁੱਲ੍ਹ ਮਿਲੀ ਹੋਈ ਆ ਪੁਲਿਸ ਨੂੰ, ਜਿਹੜਾ ਪੁਲਿਸ ਧੱਕੇ ਕਰਦੀ ਹੈ, ਐਂਡ ਖੁੱਲ੍ਹ ਵੀ ਤਾਂ ਮਿਲੀ ਹੋਈ ਹੈ ਕਿ ਜੱਜਾਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ। ਇੱਥੇ ਇਹੋ ਜਿਹੇ ਕੇਸਾਂ 'ਚ ਰਿਮਾਂਡ ਲੈਣ ਆ ਜਾਂਦੇ, ਕੇਸ ਬਣਦਾ ਹੀ ਨਹੀਂ ਹੁੰਦਾ, ਕੋਰਟਸ ਰਿਮਾਂਡ ਦੇਈ ਤੁਰੀ ਜਾਂਦੀ ਹੈ। ਹੁਣ ਤੁਹਾਨੂੰ ਇਹੀ ਦੱਸ ਦਿੰਦਾ ਮੈਂ, ਪ੍ਰੀਨੇਟਲ ਡਾਇਗਨੋਸਟਿਕ ਦਾ ਕੇਸ ਹੈ, ਉਹ ਕੋਗਨੀਜ਼ੇਬਲ ਹੈ ਨਹੀਂ, 420 ਲਾ ਦਿੰਦੇ ਆ। 420 ਲਾ ਕੇ ਲੈਂਦੇ, ਅਦਾਲਤਾਂ ਦਾ ਰਿਮਾਂਡ ਵੀ ਦੇਈ ਜਾਂਦੀ ਹੈ। ਅਦਾਲਤ ਵੀ ਗਿਲਟੀ ਹੈ ਰਿਮਾਂਡ ਦੇਣ ਦੀ। ਜਿੰਨਾ ਮਰਜ਼ੀ ਰੌਲਾ ਪਾ ਲਓ, ਗੱਲ ਪੜ ਪੜ ਪਾ ਲਓ, ਪਤਾ ਨਹੀਂ ਕਿਉਂ। ਐਂਡ ਕਿੰਨੇ ਕੁ ਗਰੀਬ ਨੂੰ ਇਹੋ ਜਿਹੇ ਛੋਟੇ ਮਸਲਿਆਂ ਤੇ ਰਿਮਾਂਡ ਦੇ ਕੇਸਾਂ 'ਚ ਉੱਤੇ ਤੇ ਲੜੀ ਚੱਲੀਏ।
ਜਿਹੜਾ ਆਈਪੀਸੀ ਦੇ ਵਿੱਚ ਟੈਰਰਿਜ਼ਮ ਦਾ ਇੱਕ ਇਹਨਾਂ ਨੇ ਡੈਫੀਨੇਸ਼ਨ ਆਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
Definition ਆਈ ਹੈ। ਬੜੀਆਂ ਡੈਫੀਨੇਸ਼ਨਸ ਚੇਂਜ ਕੀਤੀਆਂ, ਅੱਛੀ ਗੱਲ ਹੈ। ਟੈਰਰਿਜ਼ਮ ਹੈ ਹੀ ਮੁਲਕ ਦੇ ਅਗੇਂਸਟ ਹੈ। ਇਹਦੇ ਤੇ ਦੇਖੋ, ਕੱਲੀ ਟੈਰਰਿਜ਼ਮ ਦੀ ਡੈਫੀਨੇਸ਼ਨ ਨਹੀਂ ਆਈ, ਮੌਬ ਦੀ ਵੀ ਆਈ ਹੈ, ਲਿੰਚਿੰਗ ਦੀ ਵੀ ਆਈ ਹੈ।
ਲਿੰਚਿੰਗ ਦੀ ਵੀ ਆਈ ਹੈ।
ਹੈਂ?
ਬਿਲਕੁਲ ਜੀ।
ਪਬਲਿਕ ਕ੍ਰਾਈਮ ਕਰਦੀ ਹੈ, ਮੰਤਵ ਲਈ ਕ੍ਰਾਈਮ ਕਰਦੀ ਹੈ, ਉਹ ਵੀ ਆਇਆ ਕਿਸ ਮੰਤਵ ਲਈ ਕ੍ਰਾਈਮ ਹੈ। ਇਹਦੇ ਚ ਅੱਛੀਆਂ ਚੀਜ਼ਾਂ ਹੈ। ਇਹਦੇ ਚ ਦੇਖੋ ਜਿੰਨੀ ਸੰਗੀਨ, ਅੱਛਾ ਹੈਬਿਚੁਅਲ ਹੈ, ਹੈ ਆਰਗੇਨਾਈਜ਼ਡ ਕ੍ਰਾਈਮ ਹੈ। ਹੁਣ ਆਹ ਫਿਰੌਤੀ ਲੈ ਕੇ ਮਾਰੋ, ਆਰਗੇਨਾਈਜ਼ਡ ਕ੍ਰਾਈਮ ਹੈ। ਤੁਹਾਨੂੰ ਟੈਲੀਫੋਨ ਕਰ ਕਰਕੇ ਲੋਕਾਂ ਨੂੰ ਲੁੱਟੀ ਜਾਂਦੇ ਆ। ਉਹਨੂੰ ਜਿੰਨੇ ਉਸ ਸਮੇਂ ਲਾਹਨਤਾਂ ਨਹੀਂ ਸੀ ਸਮਾਜ 'ਚ, ਅੱਜ ਆਈਆਂ ਹੋਈਆਂ, ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਸ਼ਲਾਘਾਯੋਗ ਹੈ।
ਜੀ ਸਰ, ਲਾਸਟ ਈਅਰ ਤੱਕ ਆਈਪੀਸੀ, ਐਵੀਡੈਂਸ ਐਕਟ ਸਾਰੇ ਪੁਰਾਣੇ ਪੁਰਾਣੇ ਦੇ ਪੁਰਾਣੇ ਹੀ ਪੜ੍ਹਾਏ ਜਾ ਰਹੇ ਸੀਗੇ ਔਰ ਇਮੀਡੀਏਟ ਨਵਾਂ ਐਕਟ ਆ ਗਿਆ। ਸਟੂਡੈਂਟ ਦੇ ਇਸ ਗੱਲ ਦਾ ਕੀ ਇਫੈਕਟ ਪਊ? ਆਉਣ ਵਾਲੀ ਜਿਹੜੀ ਸਟੂਡੈਂਟਸ ਹੈ, ਉਹਨਾਂ ਤੇ ਕੀ ਇਫੈਕਟ ਪਊਗਾ ਵੀ ਲਾਸਟ ਸਾਲ ਤਾਂ ਉਹਨਾਂ ਨੇ ਪੜ੍ਹਿਆ?
ਕਿੰਨੀ ਕੁ ਐਜੂਕੇਸ਼ਨ ਲਾਅ ਕਾਲਜਸ ਕੀਤੀ ਜਾਂਦੀ ਹੈ?
ਜਿਹੜਾ ਲਾਅ ਕਾਲਜ ਚ ਪੜ੍ਹ ਕੇ ਆਇਆ, ਇੱਥੇ ਕੰਮ ਆਇਆ ਕਦੇ? ਇੱਥੇ ਤਾਂ ਆ ਕੇ ਆਪ ਹੀ ਮੱਥਾ ਖਪਾਈ ਕਰਨੀ ਪੈਂਦੀ ਹੈ। ਇਹਨੂੰ ਛੱਡੋ ਤੁਸੀਂ, that is a bookish knowledge ਹੈ ਐਂਡ ਉਹ ਬੁਕਿਸ਼ ਨੌਲੇਜ ਵੀ ਬੜੀ ਸਕੈਂਟੀ ਹੈ। ਲੀਗਲ ਐਜੂਕੇਸ਼ਨ ਸਿਸਟਮ ਬਹੁਤ ਵੀਕ ਹੈ, ਬਹੁਤ ਸਟਰੋਂਗ ਕਰਨ ਦੀ ਲੋੜ ਹੈ। ਐਂਡ ਇਹੀ ਵਜ੍ਹਾ ਹੈ ਕਿ ਅਸੀਂ ਜਦ ਜੁਡੀਸ਼ੀਅਲ ਆਫਸਰਸ ਵਿਦਆਊਟ ਐਕਸਪੀਰੀਅੰਸ ਆ ਜਾਂਦੇ ਆ, ਉਹਨਾਂ ਨੂੰ ਬੇਸਿਕਸ ਦੀ ਕਲੈਰਿਟੀ ਨਹੀਂ ਹੁੰਦੀ। ਸੋ ਬੁਕਿਸ਼, ਹਾਲਾਂਕਿ ਉਹ ਟੌਪਰਸ ਹੁੰਦੇ ਆ, ਕੰਪੀਟੀਸ਼ਨਸ ਚੋਂ ਆਉਂਦੇ ਆ, ਪੜ੍ਹੇ ਹੁੰਦੇ ਆ, ਫਿਰ ਦੇਖੋ, ਪ੍ਰੈਕਟੀਕਲ 'ਚ ਤੇ ਥਿਓਰੈਟੀਕਲ 'ਚ ਬਹੁਤ ਫਰਕ ਹੈ, ਅੰਤਰ ਹੈ, ਕੋਈ ਫਰਕ ਨਹੀਂ ਪੈਣਾ। ਜਦ ਅਸੀਂ ਨਵੇਂ ਨਵੇਂ ਆਏ ਸੀ, ਉਦੋਂ ਪੜ੍ਹਦੇ ਸੀ ਓਲਡ ਸੀਆਰਪੀਸੀ, ਨਵੀਂ ਸੀਆਰਪੀਸੀ ਪੜ੍ਹਦੇ ਸੀ। ਠੀਕ ਹੈ, ਹੌਲੀ ਹੌਲੀ ਭੁੱਲ ਗਏ, ਹੁਣ ਕੋਈ ਗੱਲ ਹੀ ਨਹੀਂ ਕਰਦਾ ਪੁਰਾਣੀ ਦੀ। ਕੰਪੈਰੀਟਿਵ ਚਾਰਟ ਆਉਂਦਾ ਹੀ ਨਹੀਂ ਨਵੀਂ ਸੀਆਰਪੀਸੀ 'ਚ, ਪਹਿਲਾਂ ਆਉਂਦਾ ਹੁੰਦਾ ਸੀ। ਹੁਣ ਇਹਦੇ 'ਚ ਕੰਪੈਰੀਟਿਵ ਚਾਰਟ ਆਇਆ, 5 ਸਾਲ ਬਾਅਦ ਇਹ ਵੀ ਆਉਣੋਂ ਹਟ ਜਾਊ। ਇਹ ਕੁਛ ਨਹੀਂ ਹੈ, ਐਵੋਲਿਊਸ਼ਨ ਹੈ। ਇਹ ਵਕੀਲ ਲਈ ਕੋਈ ਵੱਡੀ ਚੀਜ਼ ਨਹੀਂ ਹੈ।
ਸੋ ਇਹ ਸੀ ਸਾਡੇ ਨਾਲ ਸ਼੍ਰੀ ਹਰੀਸ਼ ਰਾਏ ਢਾਂਡਾ ਜੀ, ਜਿਨ੍ਹਾਂ ਨੇ ਆਪਣੇ ਅਮੁੱਲੇ ਵਿਚਾਰ ਸਾਨੂੰ ਦਿੱਤੇ ਔਰ ਦੱਸਿਆ ਕਿ ਜਿਹੜੀਆਂ ਕੁਝ ਚੇਂਜਾਂ ਆਈਆਂ, ਪਰ ਹਜੇ ਵੀ ਇਸ ਐਕਟ ਨੂੰ ਧਿਆਨ ਨਾਲ ਪੜ੍ਹ ਕੇ ਇਸ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।